Waheguru ji ਕਾ Khalsa, waheguru ਜੀ ਕੀ ਫਤਿਹ।
ਜਾ ਕੇ ਨਿਗਮ ਦੂਧ ਕੇ ਠਾਟਾ, ਸਮੁੰਦ ਬਿਲੋਵਨ ਕਉ ਮਾਟਾ। ਧੰਨ ਧੰਨ ਭਗਤ ਕਬੀਰ ਸਾਹਿਬ ਮਹਾਰਾਜ ਜੀ ਦੀ ਸੰਗਤ ਕਰਨ ਵਾਲੀ ਇੱਕ ਦਾਸੀ ਰੋਜ਼ਾਨਾ ਸਾਧੂ ਮਹਾਤਮਾ ਵਾਸਤੇ ਪੀਣ ਲਈ ਲੱਸੀ ਲਿਆਇਆ ਕਰਦੀ ਸੀ। ਇੱਕ ਦਿਨ ਦਾਸੀ ਹਰ ਰੋਜ਼ ਦੇ ਵਕਤ ਤੋਂ ਪਛੜ ਗਈ। ਜਦੋਂ ਕਬੀਰ ਜੀ ਨੇ ਦੇਰੀ ਨਾਲ ਆਉਣ ਦਾ ਕਾਰਨ ਪੁੱਛਿਆ ਤਾਂ ਉਸਨੇ ਦੱਸਿਆ ਕਿ ਜਿਸ ਘਰੋਂ ਮੈਂ ਲੱਸੀ ਲਿਆਉਂਦੀ ਸੀ, ਉਸ ਘਰ ਦੀ ਮਾਈ ਕਿਸੇ ਹੋਰ ਕਾਰਜ ਵਿੱਚ ਲੱਗੀ ਹੋਈ ਸੀ ਤੇ ਉਸਨੇ ਮੈਨੂੰ ਹੀ ਕਹਿ ਦਿੱਤਾ ਕਿ ਚਾਟੀ ਵਿੱਚ ਮਧਾਣੀ ਪਾ ਕੇ ਅੱਜ ਆਪ ਹੀ ਦੁੱਧ ਰਿੜਕ ਲੈ। ਮੈਂ ਹਨੇਰੇ ਵਿੱਚ ਦੁੱਧ ਤਾਂ ਵੇਖਿਆ ਨਹੀਂ, ਪਾਣੀ ਵਿੱਚ ਹੀ ਮਧਾਣੀ ਪਾ ਕੇ ਰਿੜਕਣ ਲੱਗ ਪਈ। ਜਦੋਂ ਥੋੜ੍ਹਾ ਦਿਨ ਹੋਇਆ, ਵੇਖਿਆ ਕਿ ਇਹ ਤਾਂ ਪਾਣੀ ਹੈ, ਤਾਂ ਦੁਬਾਰਾ ਦੂਸਰੀ ਚਾਟੀ ਵਿੱਚ ਮਧਾਣੀ ਪਾ ਕੇ ਦੁੱਧ ਰਿੜਕਿਆ ਤੇ ਫਿਰ ਮੈਂ ਲੱਸੀ ਲੈ ਕੇ ਆਈ ਹਾਂ। ਇਸ ਕਰਕੇ ਅੱਜ ਦੇਰੀ ਹੋ ਗਈ ਹੈ। ਇਹ ਸੁਣ ਕਰਕੇ ਭਗਤ ਕਬੀਰ ਸਾਹਿਬ ਜੀ ਪਰਮੇਸ਼ਰ ਦਾ ਨਾਮ, ਗੁਰਾਂ ਦਾ ਉਪਦੇਸ਼ ਵਿਲੋਵਨ ਵਾਸਤੇ, ਬੁੱਧੀ ਦੀ ਸੁਮਤੀ ਵਾਸਤੇ ਜਾਂ ਆਭਾਸ ਬਿਰਤੀ ਰੂਪ ਦਾਸੀ ਪ੍ਰਤੀ ਉਚਾਰਦੇ ਹਨ ਕਿ ਪਰਮੇਸ਼ਰ ਦੇ ਨਾਮ ਨੂੰ ਰਿੜਕਣ ਵਾਲੀ ਹੋ। ਕਬੀਰ ਸਾਹਿਬ ਜੀ ਅਨਉਕਤੀ ਅਲੰਕਾਰ ਦੁਆਰਾ ਦਾਸੀ ਦੇ ਬਹਾਨੇ ਜਗਿਆਸੂ ਰੂਪ ਸਖੀ ਦੇ ਤਾਈਂ ਉਪਦੇਸ਼ ਬਖਸ਼ ਰਹੇ ਹਨ। ਜਾ ਕੇ ਨਿਗਮ ਦੂਧ ਕੇ ਠਾਟਾ, ਸਮੁੰਦ ਬਿਲੋਵਨ ਕਉ ਮਾਟਾ। ਜਿਸ ਪਰਮੇਸ਼ਰ ਦੇ ਰਿਖੀਆਂ ਦੁਆਰਾ ਰਚੇ ਹੋਏ ਜੋ ਨਿਗਮ ਵੇਦ ਹਨ, ਇਹੋ ਹੀ ਦੁੱਧ ਦੇ ਠਾਟਾ ਅਸਥਾਨ ਹਨ। ਅਤੇ ਜਿਵੇਂ ਦੇਵਤਿਆਂ ਦੈਤਾਂ ਦਾ ਸਮੁੰਦ ਸਮੁੰਦਰ ਰਿੜਕਣ ਵਾਸਤੇ ਪ੍ਰਤੱਖ ਸਮੁੰਦਰ ਹੀ ਮੱਟ ਬਣਾਇਆ ਹੋਇਆ ਸੀ ਅਤੇ ਜਿਸ ਵਿੱਚੋਂ ਰਿੜਕਣੇ ਕਰਕੇ ਚੌਦਾਂ ਰਤਨ ਨਿਕਲੇ ਸਨ। ਜੈਸਾ ਕਿ ਧਰਮ ਸ਼ਾਸਤਰ ਗ੍ਰੰਥ ਦੇ ਬੋਲ ਹਨ, ਸ੍ਰੀ ਮਣ ਰੰਭਾ ਵਾਰਨੀ ਧਨਖ ਧਨੰਤਰ ਬਾਜ, ਬਿਖ ਧੇਨ ਸਸ ਕਲਪਤਰ ਸੰਖ ਅਮੀ ਗਜਰਾਜ। ਇਸੇ ਪ੍ਰਕਾਰ ਕਪਿਲ, ਗੌਤਮ, ਕਨਾਦ, ਜੈਮਨੀ ਆਦਿ ਰਿਖੀਆਂ ਦੇ ਰਿੜਕਣ ਵਾਸਤੇ ਵੇਦ ਹੀ ਮੱਟ ਹੋਇਆ ਹੈ। ਭਾਵ ਰਿਖੀਆਂ ਨੇ ਵੇਦਾਂ ਨੂੰ ਮੰਥਨ ਕਰਕੇ ਖਟ ਸ਼ਾਸਤਰ ਰੂਪ ਮੱਖਣ ਕੱਢਿਆ ਹੈ। ਹੇ ਸਖੀ, ਜਿਸ ਪਰਮੇਸ਼ਰ ਦੇ ਗਊਆਂ ਮੱਝਾਂ ਵਤ ਨਿਗਮ ਵੇਦ ਗਿਆਨ ਰੂਪੀ ਨਿਸ਼ਕਾਮ ਕਰਮਾਂ ਰੂਪੀ ਗੁਰਾਂ ਦੇ ਉਪਦੇਸ਼ ਰੂਪੀ ਦੁੱਧ ਦੇ ਠਾਟਾ ਕਹੀਏ ਥਣ ਠਾਟਾ ਸਥਾਨ ਬਣਾਏ ਹੋਏ ਆ, ਜਿਸ ਪਰਮੇਸ਼ਰ ਦੇ ਸਤਸੰਗਤ ਰੂਪੀ ਘਰ ਵਿੱਚ ਓੰਕਾਰ ਰੂਪੀ ਗਊ ਦੇ ਵੇਦ ਰੂਪੀ ਠਾਟਾ ਥਣ ਅਦਵੈਤ ਸਿਧਾਂਤ ਰੂਪ ਦੁੱਧ ਦੇ ਨਾਲ ਭਰੇ ਹੋਏ ਆ, ਉਸ ਗੁਰ ਉਪਦੇਸ਼ ਰੂਪੀ ਗਿਆਨ ਰੂਪੀ ਨਿਸ਼ਕਾਮ ਕਰਮਾ ਰੂਪੀ ਦੁੱਧ ਦੇ ਬਿਲੋਵਨ ਰਿੜਕਣ ਵਾਸਤੇ ਸਤਸੰਗਤ ਰੂਪੀ ਮਾਟਾ ਮਟਕੀ ਹੈ, ਜਿਸ ਵਿੱਚੋਂ ਤਤ ਮਿੱਥਿਆ ਦਾ ਵਿਚਾਰ ਰੂਪੀ ਮੱਖਣ ਪ੍ਰਾਪਤ ਹੁੰਦਾ ਹੈ। ਤਾ ਕੀ ਹੋਹੁ ਬਿਲੋਵਨ ਹਾਰੀ। ਹੇ ਸਖੀ, ਤੂੰ ਆਪਣੀ ਬੁੱਧ ਦੁਆਰਾ ਉਸ ਗਿਆਨ ਰੂਪੀ ਦੁੱਧ ਦੀ ਬਿਲੋਵਨ ਹਾਰੀ ਰਿੜਕਣ ਵਾਲੀ ਹੋਣ ਕਰ, ਜਿਸ ਕਰਕੇ ਤੈਨੂੰ ਬ੍ਰਹਮਾ ਆਨੰਦ ਰੂਪੀ ਸਿਧਾਂਤ ਰੂਪੀ ਮੱਖਣ ਮਿਲ ਜਾਵੇਗਾ। ਜੇਕਰ ਜਿਸ ਕਰ ਕਿਸੇ ਕਰ ਕਾਰਨ ਤੇਰੇ ਕਰਮਾਂ ਵਿੱਚ ਕਮਜ਼ੋਰੀ ਰਹਿ ਗਈ, ਭਾਵ ਕਮਾਈ ਨਾ ਕਰ ਸਕੀ, ਬ੍ਰਹਮਾ ਆਨੰਦ ਰੂਪੀ ਮੱਖਣ ਨਾ ਵੀ ਮਿਲਿਆ ਤਾਂ ਕਿਉ ਮੇਟੈ ਗੋ ਛਾਛ ਤੁਹਾਰੀ। ਫਿਰ ਸਵਰਗ ਰਾਜ ਦੀ ਪ੍ਰਾਪਤੀ ਰੂਪ ਦੇਵ ਦੇਹੀ ਦੀ ਇੱਛਾ ਰੂਪ ਲੱਸੀ ਤੇਰੀ ਪਰਮੇਸ਼ਰ ਕਿਵੇਂ ਮਿਟਾਏਗਾ? ਸੰਸਾਰਕ ਸੁੱਖ ਦੀ ਪ੍ਰਾਪਤੀ ਰੂਪ ਤੇਰੀ ਲੱਸੀ ਨੂੰ ਪਰਮੇਸ਼ਰ ਕਿਵੇਂ ਮਿਟਾਵੇਗਾ? ਅਰਥਾਤ ਸੰਸਾਰਕ ਸੁੱਖ ਤਾਂ ਜ਼ਰੂਰ ਦੇਵੇਗਾ, ਫਿਰ ਦੁਬਾਰਾ ਮਨੁੱਖਾ ਜਨਮ ਦੀ ਪ੍ਰਾਪਤੀ ਰੂਪੀ ਲੱਸੀ ਤੇਰੀ ਪਰਮੇਸ਼ਰ ਕਿਵੇਂ ਮਿਟਾਏਗਾ? ਭਾਵ ਪਰਮੇਸ਼ਰ ਆਪਣੀ ਪ੍ਰਾਪਤੀ ਲਈ ਦੁਬਾਰਾ ਮਨੁੱਖ ਜਨਮ ਦੇ ਕੇ ਹੋਰ ਟੇਢੀਆਂ ਜੂਨਾਂ 'ਚ ਨਹੀਂ ਭਰਮਾਏਗਾ। ਚੇਰੀ ਤੂੰ ਰਾਮ ਨ ਕਰਸ ਪਧਾਰਾ, ਜਗ ਜੀਵਨ ਪ੍ਰਾਨ ਆਧਾਰਾ। ਰਹਾਉ। ਹੇ ਵਿਸ਼ੇ ਵਿਸ਼ੈਣੀ ਬੁੱਧੀ ਰੂਪ ਚੇਰੀ ਦਾਸੀ, ਤੂੰ ਪਦਾਰਥਾਂ ਦੇ ਮੋਹ ਨੂੰ ਛੱਡ ਕੇ ਰਾਮ ਪਰਮੇਸ਼ਰ ਨੂੰ ਕਿਉਂ ਨਹੀਂ ਪਧਾਰਾ ਪਤੀ ਕਰਸ ਕਰਦੀ ਬਣਾਉਂਦੀ, ਜੋ ਜਗਤ ਦਾ ਜੀਵਨ ਰੂਪ ਪਰਮੇਸ਼ਰ ਸਾਰਿਆਂ ਦੇ ਪ੍ਰਾਣਾਂ ਦਾ ਆਸਰਾ ਰੂਪ ਹੈ। ਰਹਾਉ। ਵਿਸਰਾਮ ਦੇ ਕੇ ਭਗਤ ਜੀ ਕਿਰਪਾ ਕਰ ਰਹੇ ਆ। ਤੇਰੇ ਗਲਹਿ ਤੌਕ ਪਗ ਬੇਰੀ, ਤੂੰ ਘਰ ਘਰ ਰਮਈਐ ਫੇਰੀ। ਹੇ ਸਖੀ, ਤੇਰੇ ਗਲ ਵਿੱਚ ਹੰਕਾਰ ਰੂਪੀ, ਮੋਹ ਰੂਪੀ, ਅਵਿਦਿਆ ਰੂਪੀ ਤੌਕ ਕਹੀਏ ਗੋਲ ਪਟਾ ਤੇ ਮਨ ਬੁੱਧ ਰੂਪ ਪੈਰਾਂ ਵਿੱਚ ਸੰਕਲਪਾਂ ਰੂਪੀ ਹੰਗਤਾ ਮਮਤਾ ਰੂਪੀ ਕਰਮਕਾਂਡ ਰੂਪੀ ਬੇੜੀ ਪਈ ਹੋਈ ਹੈ। ਇਸੇ ਕਰਕੇ ਤੈਨੂੰ ਰਮਈਐ ਵਿਆਪਕ ਪਰਮੇਸ਼ਰ ਨੇ ਚੁਰਾਸੀ ਲੱਖ ਜੂਨੀਆਂ ਦੇ ਸਰੀਰਾਂ ਰੂਪ ਘਰਾਂ ਘਰਾਂ ਵਿੱਚ ਫੇਰਿਆ ਹੈ। ਤੂੰ ਅਜਹੁ ਨਾ ਚੇਤਸ ਚੇਰੀ, ਤੂੰ ਜਮ ਬਪਰੀ ਹੈ ਹੇਰੀ। ਹੇ ਸਖੀ ਰੂਪ ਚੇਰੀ ਦਾਸੀ, ਤੂੰ ਅਜਹੁ ਅਜੇ ਵੀ ਪਰਮੇਸ਼ਰ ਨੂੰ ਚੇਤੇ ਨਹੀਂ ਕਰਦੀ, ਭਾਵ ਆਪਣੀ ਬੁੱਧੀ ਨੂੰ ਕਾਮ ਕ੍ਰੋਧ ਆਦਿਕਾਂ ਦੀ ਦਾਸੀ ਬਣਾਇਆ ਹੋਇਆ। ਹੇ ਬਪਰੀ ਵਿਚਾਰੀ ਦਾਸੀਏ, ਤੈਨੂੰ ਹਰ ਵਕਤ ਜਮ ਜਮਦੂਤ ਹੀ ਹੇਰੀ ਵੇਖਦਾ ਰਹਿੰਦਾ ਹੈ ਕਿ ਕਦੋਂ ਉਮਰ ਪੂਰੀ ਹੋਵੇ ਤੇ ਮੈਂ ਇਸ ਨੂੰ ਫੜ ਲਵਾਂ। ਜਦੋਂ ਕਬੀਰ ਜੀ ਨੇ ਉਪਦੇਸ਼ ਦਿੱਤਾ ਤਾਂ ਉਸੇ ਵੇਲੇ ਦਾਸੀ ਨੇ ਜੋ ਉੱਤਰ ਦਿੱਤਾ, ਉਸ ਬਾਬਤ ਕਬੀਰ ਜੀ ਅੱਗੇ ਕਥਨ ਕਰਦੇ ਆ। ਪ੍ਰਭ ਕਰਨ ਕਰਾਵਨ ਹਾਰੀ, ਕਿਆ ਚੇਰੀ ਹਾਥ ਵਿਚਾਰੀ।
ਹੇ ਪਰਮੇਸ਼ਰ, ਆਪ ਹੀ ਸਭ ਕਾਰਜਾਂ ਦੇ ਕਰਾਉਣ ਵਾਲਾ ਹੈ ਤੇ ਮੈਂ ਕਰਨ ਵਾਲੀ ਉਸ ਦੀ ਦਾਸੀ ਹਾਂ। ਮੇਰੇ ਵਿਚਾਰੀ ਨਿਤਾਣੀ ਵਿਚਾਰੀ ਦਾਸੀ ਦੇ ਕੀ ਹੱਥ ਹੈ, ਕੀ ਅਧੀਨ ਹੈ। ਸੋਈ ਸੋਈ ਜਾਗੀ, ਜਿਤ ਲਾਈ ਤਿਤ ਲਾਗੀ। ਫਿਰ ਉਹੀ ਨਿਸ਼ਕਾਮ ਕਰਮਾ ਭਗਤੀ ਸ੍ਰੇਸ਼ਟ ਜਨਾਂ ਦੀ ਸੰਗਤ ਕਰਕੇ ਮੈਂ ਦਾਸੀ ਅਵਿਦਿਆ ਰੂਪੀ ਨੀਂਦ ਵਿੱਚ ਸੁੱਤੀ ਹੋਈ ਗਿਆਨ ਅਵਸਥਾ ਵਿੱਚ ਜਾਗੀ ਹਾਂ। ਜਿਸ ਪਾਸੇ ਉਪਾਸ਼ਨਾ ਗਿਆਨ ਧਰਮ ਵਿੱਚ ਮੈਂ ਲਾਉਣਾ ਕੀਤੀ, ਉਸੇ ਪਾਸੇ ਮੈਂ ਲੱਗੀ ਹਾਂ। ਇਸ ਤਰ੍ਹਾਂ ਦੇ ਨਿਮਰਤਾ ਭਰੇ ਦਾਸੀ ਦੇ ਬਚਨ ਸੁਣ ਕੇ ਅੱਗੇ ਕਬੀਰ ਜੀ ਦਾਸੀ ਨੂੰ ਪੁੱਛਦੇ ਹਨ, ਚੇਰੀ ਤੈਂ ਸੁਮਤ ਕਹਾਂ ਤੇ ਪਾਈ, ਜਾਤੇ ਭਰਮ ਕੀ ਲੀਕ ਮਿਟਾਈ। ਹੇ ਚੇਰੀ ਦਾਸੀ, ਤੂੰ ਇਹ ਸ੍ਰੇਸ਼ਟ ਮਤ ਕਿੱਥੋਂ ਪਾਈ ਹੈ, ਪ੍ਰਾਪਤ ਕੀਤੀ ਹੈ, ਜਿਸ ਤੋਂ ਤੂੰ ਹਿਰਦੇ ਚੋਂ ਭਰਮ ਦੀ ਸੰਸਕਾਰ ਰੂਪੀ ਲੀਕ ਕਹੀਏ ਲਕੀਰ ਮੇਟ ਲਈ ਹੈ। ਸੋ ਰਸ ਕਬੀਰੈ ਜਾਣਿਆ, ਮੇਰੋ ਗੁਰ ਪ੍ਰਸਾਦ ਮਨ ਮਾਨਿਆ। ਕਬੀਰ ਸਾਹਿਬ ਜੀ ਨੂੰ ਚੇਰੀ ਕਹਿੰਦੀ ਹੈ, ਮੈਂ ਤਾਂ ਉਹ ਆਤਮਾ ਆਨੰਦ ਰੂਪੀ ਰਸ ਆਪ ਜੀ ਦੀ ਸੰਗਤ ਦੁਆਰਾ ਹੀ ਜਾਣਨਾ ਕੀਤਾ ਹੈ। ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਵੀ ਉਹ ਆਤਮਾ ਆਨੰਦ ਰੂਪੀ ਰਸ ਨੂੰ ਜਾਣਿਆ ਹੈ, ਕਿਉਂਕਿ ਸਾਡਾ ਮਨ ਚਿੱਤ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪਰਮੇਸ਼ਰ ਦੇ ਨਾਮ ਵਿੱਚ ਮੰਨ ਗਿਆ ਹੈ। ਜਿਹ ਬਾਝ ਨ ਜੀਆ ਜਾਈ, ਜੋ ਮਿਲੈ ਤ ਘਾਲ ਅਘਾਈ। ਹੇ ਭਾਈ, ਜਿਸ ਪਰਮੇਸ਼ਰ ਦੀ ਚੇਤਨ ਸੱਤਾ ਤੋਂ ਬਗੈਰ ਜੀਵਿਆ ਨਹੀਂ ਨਾ ਜਾਂਦਾ, ਜਿਸ waheguru ਦੇ ਨਾਮ ਤੋਂ ਬਗੈਰ ਸੰਤਾਂ ਭਗਤਾਂ ਤੋਂ ਜੀਵਿਆ ਨਹੀਂ ਜਾਂਦਾ, ਭਾਵ ਆਪਣਾ ਜੀਵਨ ਹੀ ਬ੍ਰਹਮ ਚੇਤਨ ਮੰਨਿਆ ਹੋਇਆ, ਅਤੇ ਜੇ ਉਹ ਪ੍ਰਭੂ ਮਿਲ ਜਾਵੇ ਤਦ ਹੀ ਉਸ ਦੀ ਘਾਲ ਕਮਾਈ ਸੇਵਾ ਕਰਕੇ ਤ੍ਰਿਪਤ ਹੋ ਜਾਈਦਾ ਹੈ। ਉਸ ਪਰਮੇਸ਼ਰ ਨੂੰ ਘਾਲ ਪਾ ਕੇ ਹੀ ਅਘਾਈ ਰੱਜੀਦਾ ਹੈ, ਭਾਵ ਹੋਰ ਕਿਸੇ ਪਦਾਰਥਾਂ ਨੂੰ ਪਾ ਕੇ ਰੱਜ ਨਹੀਂ ਆਉਂਦਾ। ਸਦ ਜੀਵਨ ਭਲੋ ਕਹਾਹੀ, ਮੂਏ ਬਿਨ ਜੀਵਨ ਨਾਹੀ। ਜਗਤ ਵਿੱਚ ਹਮੇਸ਼ਾ ਵਾਸਤੇ ਜਿਉਂਦੇ ਰਹਿਣਾ, ਸਦ ਜੀਵਨ ਚਿਰੰਜੀਵੀ ਪ੍ਰਮਾਤਮਾ ਦੀ ਪ੍ਰਾਪਤੀ ਤੇ ਭਲੋ ਚੰਗਾ ਕਹਾਹੀ ਅਖਵਾਉਣਾ, ਇਹ ਦੋਵੇਂ ਚੀਜ਼ਾਂ ਤਾਂ ਪ੍ਰਾਪਤ ਹੋ ਸਕਦੀਆਂ ਹਨ ਜੇ ਜੀਵਤ ਭਾਵ ਤੋਂ ਜੀਵ ਮਰਨਾ ਕਰੇ। ਮੂਏ ਬਿਨ ਜੀਵਨ ਨਾਹੀ। ਪਾਤਸ਼ਾਹ ਫਰਮਾਉਂਦੇ ਆ, ਸਦਾ ਹਮੇਸ਼ਾ ਜੇ ਜੀਵਤ ਭਾਵ ਤੋਂ ਮਰਨਾ ਕਰੇ, ਹਮੇਸ਼ਾ ਵਾਸਤੇ ਜੀਵਨ ਦਾ ਭਲਾ ਮੁਕਤੀ ਪਾਏ ਤੋਂ ਬਿਨਾਂ ਕਹਾਂ ਹੀ ਹੀ ਨਿਸ਼ਚੈ ਕਰਕੇ ਕਹਾਂ ਕਿੱਥੋਂ ਹੋ ਸਕਦਾ ਹੈ, ਕਿਉਂਕਿ ਜੀਵਤ ਭਾਵ ਤੋਂ ਮਰੇ ਤੋਂ ਬਗੈਰ ਜੀਵਨ ਰੂਪ ਚੇਤਨ ਬ੍ਰਹਮ ਨਹੀਂ ਮਿਲਦਾ। ਅਬ ਕਿਆ ਕਥੀਐ ਗਿਆਨ ਵਿਚਾਰਾ, ਅਬ ਹੁਣ ਗਿਆਨ ਦੇ ਸਾਧਨਾਂ ਦੀ ਵਿਚਾਰ ਕੀ ਕਥਨ ਕਰੀਏ, ਭਾਵ ਸਰਵਣ, ਮੰਨਣ, ਨਿਧਿਆਸਨ ਆਦਿ ਗਿਆਨ ਦੀ ਵਿਚਾਰ ਜਾਂ ਅਧਿਕਾਰੀਆਂ ਨੂੰ ਗਿਆਨ ਦੀ ਯੋਗਤਾ ਦੀਆਂ ਤੇ ਅਨ ਅਧਿਕਾਰੀ ਨਾਲ ਐਸੀਆਂ ਗਿਆਨ ਦੀਆਂ ਕੀ ਵਿਚਾਰਾਂ ਕਰੀਏ, ਜਦੋਂ ਆਪ ਹੀ ਜੀਵਤ ਭਾਵ ਤੋਂ ਮਰ ਗਏ ਹਾਂ। ਇਸ ਲਈ ਨਿਜ ਨਿਰਖਤ ਗਤ ਬਿਵਹਾਰਾ ਰਹਾਉ। ਸਾਰਿਆਂ ਵਿੱਚ ਨਿਜ ਆਪਣੇ ਸਵੈ ਸਰੂਪ ਨੂੰ ਵੇਖਣੇ ਕਰਕੇ ਜਗਤ ਦੇ ਸਾਰੇ ਜੰਮਣਾ ਮਰਨਾ, ਉਪਦੇਸ਼ ਲੈਣਾ ਤੇ ਦੇਣਾ ਆਦਿ ਵਿਵਹਾਰਾ ਵਿਹਾਰ ਗਤ ਨਾਸ਼ ਹੋ ਗਏ। ਜਦੋਂ ਆਪਣੇ ਸਰੂਪ ਨੂੰ ਦੇਖ ਲਿਆ ਤਾਂ ਜੋ ਵਿਵਹਾਰਾ ਵਿਵਹਾਰਾ ਮਾਤਰ ਸੰਸਾਰ ਹੈ, ਇਸ ਨੂੰ ਨਾਸ਼ ਭਾਵ ਕਲਪਤ ਰੂਪ ਕਰਕੇ ਜਾਣ ਲਿਆ ਹੈ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਕਸ ਕੁੰਕਮ ਚੰਦਨ ਗਾਰਿਆ, ਬਿਨ ਨੈਣਹੁ ਜਗਤ ਨਿਹਾਰਿਆ। ਜਿਹੜੇ ਪੁਰਖ ਕੁੰਕਮ ਕੇਸਰ ਨੂੰ ਕਸ ਰਗੜ ਕੇ ਚੰਦਨ ਆਦਿ ਸੁਗੰਧੀ ਵਾਲੇ ਅਤਰ ਗਾਰਿਆ ਮਿਲਾ ਕੇ ਫਿਰ ਮੂਰਤੀਆਂ ਤੇ ਛਿੜਕ ਕੇ ਉਹਨਾਂ ਦੀ ਪੂਜਾ ਕਰਦੇ ਹਨ, ਆਪਣੀ ਆਤਮਾ ਦੀ ਪੂਜਾ ਛੱਡ ਕੇ ਜੜ ਵਸਤੂਆਂ ਦੀ ਪੂਜਾ ਕਰਦੇ ਹਨ, ਉਹ ਪੁਰਖ ਨੈਣੋਂ ਨੇਤਰਾਂ ਤੋਂ ਬਗੈਰ, ਆਤਮ ਦ੍ਰਿਸ਼ਟੀ ਤੋਂ ਬਗੈਰ ਸੰਸਾਰ ਵਿੱਚ ਅੰਨੇ ਵੇਖਣ ਵਿੱਚ ਆਏ ਹਨ। ਅੱਗੇ ਪ੍ਰਸ਼ਨ ਸੀ, ਹੇ ਕਬੀਰ ਜੀ, ਤੁਸੀਂ ਜੀਵ ਈਸ ਦੀ ਏਕਤਾ ਦਾ ਕੁਝ ਗਿਆਨ ਦੱਸੋ। ਇਸੇ ਪੰਕਤੀ ਰਾਹੀਂ ਕਿਰਪਾ ਕਰਦੇ ਆ। ਘਸ ਕੁੰਕਮ ਚੰਦਨ ਗਾਰਿਆ, ਬਿਨ ਨੈਣੋ ਜਗਤ ਨਿਹਾਰਿਆ। ਭਗਤ ਜੀ ਕਹਿੰਦੇ ਜੋ ਜੀਵ ਦੇ ਤੁੰਗ ਪਦ ਦਾ ਸੰਸ਼ੋਧਨ ਕਰਕੇ ਵਾਚ ਅਰਥ ਦਾ ਤਿਆਗ ਅਵਿਦਿਆ ਕਰਕੇ ਜੀਵ ਵਿੱਚ ਛੇ ਵਿਕਾਰਾਂ ਦਾ ਤਿਆਗ ਕਰਕੇ ਬਾਕੀ ਸਤ ਚੇਤਨ ਆਨੰਦ ਰੂਪ ਦੀ ਵਿਚਾਰ ਕਰਨ ਰੂਪ ਕੁੰਕਮ ਕੇਸਰ ਘਸਾ ਕੇ ਤੇ ਈਸਰ ਦੇ ਤਤਪਦ ਦਾ ਸੰਸ਼ੋਧਨ ਕਰਕੇ ਵਾਚ ਅਰਥ ਦਾ ਤਿਆਗ ਈਸਰ ਦੇ ਵਿੱਚ ਮਾਇਆ ਸਬਲ ਦੇ ਕਾਰਨ ਛੇ ਗੁਣਾਂ ਦਾ ਤਿਆਗ ਕਰਕੇ ਬਾਕੀ ਸਤਚਿਤ ਆਨੰਦ ਸਰੂਪ ਦੀ ਵਿਚਾਰ ਕਰਨ ਰੂਪ ਚੰਦਨ ਨੂੰ ਘਸਾ ਕੇ ਭਾਵ ਜੀਵ ਦੀ ਅਲਪਗਤਾ ਤੇ ਈਸ਼ਰ ਦੀ ਸਰਬਗਤਾ ਦਾ ਤਿਆਗ ਕਰਕੇ ਤੇ ਜੀਵ ਅਤੇ ਈਸ਼ਵਰ ਦੇ ਵਾਚ ਅਰਥ ਦਾ ਤਿਆਗ ਕਰਕੇ ਲੱਖ ਅਰਥ ਨਾਲ ਏਕਤਾ ਕਰਨੀ, ਇਉਂ ਆਪਸ ਵਿੱਚ ਦੋਨਾਂ ਨੂੰ ਜਿਨ੍ਹਾਂ ਨੇ ਗਾਰਿਆ ਕਹੀਏ ਮਿਲਾ ਦਿੱਤਾ ਹੈ, ਉਹਨਾਂ ਨੇ ਬਾਹਜ ਨੇਤਰਾਂ ਤੋਂ ਬਗੈਰ ਅੰਤਰੀਵ ਵਿਰਾਗ ਵਿਵੇਕ ਰੂਪ ਨੇਤਰਾਂ ਨਾਲ ਸੰਸਾਰ ਨੂੰ ਨਿਹਾਰਿਆ ਕਹੀਏ ਦੇਖਣਾ ਭਾਵ ਸੰਸਾਰ ਨੂੰ ਬ੍ਰਹਮ ਰੂਪ ਹੀ ਵੇਖਣਾ ਕੀਤਾ ਹੈ। ਪੂਤ ਪਿਤਾ ਇਕ ਜਾਇਆ, ਬਿਨ ਠਾਹਰ ਨਗਰ ਬਸਾਇਆ।
ਜਿਸ ਵੇਲੇ ਜੀਵ ਆਤਮਾ ਰੂਪੀ ਪਿਤਾ ਨੇ ਮਨ ਰੂਪੀ ਪੁੱਤਰ ਜਾਇਆ ਪੈਦਾ ਕੀਤਾ, ਤਾਂ ਇਸ ਮਨ ਰੂਪੀ ਪੁੱਤਰ ਨੇ ਬਿਨ ਕਹੀਏ ਬਗੈਰ ਕਿਸੇ ਟਿਕਾਣੇ ਵਾਲੇ ਜਗਤ ਨੂੰ ਸਥਿਤ ਰਹਿਣ ਰੂਪ ਨਗਰ ਵਸਾ ਲਿਆ। ਭਾਵ ਮਨ ਸੰਸਾਰ ਨੂੰ ਸਥਿਤ ਮੰਨੀ ਬੈਠਾ ਹੈ। ਜਦੋਂ ਜੀਵ ਆਤਮਾ ਰੂਪੀ ਪਿਤਾ ਨੇ ਇੱਕ ਵੈਰਾਗ ਰੂਪੀ ਪੁੱਤਰ ਪੈਦਾ ਕੀਤਾ, ਜੋ ਸੰਸਾਰ ਰੂਪੀ ਨਗਰ ਨੂੰ ਮਨ ਦੀਆਂ ਕਲਪਨਾ ਕਰਕੇ ਸੱਚ ਮੰਨੀ ਬੈਠਾ ਸੀ। ਹੁਣ ਵੈਰਾਗ ਰੂਪੀ ਪੁੱਤਰ ਪੈਦਾ ਹੋਣ ਕਰਕੇ ਬਿਨਾਂ ਠਾਹਰ ਟਿਕਾਣੇ ਆਸਰੇ ਤੋਂ ਬਿਨਾਂ ਭਾਵ ਨਾਸ਼ਵੰਤ ਜਾਣ ਲਿਆ। ਜਾਚਕ ਜਨ ਦਾਤਾ ਪਾਇਆ, ਸੋ ਦੀਆ ਨ ਜਾਈ ਖਾਇਆ। ਹੇ ਭਾਈ, ਮੈਂ ਜਨ ਦਾਸ ਜਾਚਕ ਮੰਗਤੇ ਨੇ ਦਾਤਾ ਦਾਤੇ ਸਤਿਗੁਰਾਂ ਦੁਆਰਾ ਬ੍ਰਹਮਾਨੰਦ ਰੂਪੀ ਭੋਜਨ ਪਾਉਣਾ ਕੀਤਾ ਹੈ। ਅਧਿਕਾਰੀ ਜਨਾਂ ਨੇ ਦਾਤਾਂ ਦੇਣ ਵਾਲੇ ਪਰਮੇਸ਼ਰ ਦੇ ਬ੍ਰਹਮਾਨੰਦ ਰੂਪੀ ਰਸ ਨੂੰ ਪਾ ਲਿਆ ਹੈ। ਉਸ ਸਤਿਗੁਰਾਂ ਪਰਮੇਸ਼ਰ ਦਾ ਜੋ ਬ੍ਰਹਮਾਨੰਦ ਰੂਪੀ ਭੋਜਨ ਦਾ ਦਾਨ ਦਿੱਤਾ ਹੋਇਆ ਹੈ, ਜਗਿਆਸੂ ਜਨਾਂ ਦੇ ਤਾਈਂ ਦੇ ਕੇ ਖਤਮ ਨਹੀਂ ਹੁੰਦਾ ਅਤੇ ਆਪ ਜਪਣ ਰੂਪ ਖਾਇਆ ਖਾਧਾ ਨਹੀਂ ਜਾਂਦਾ, ਭਾਵ ਜਪਣ ਕਰਕੇ ਖਤਮ ਨਹੀਂ ਹੁੰਦਾ। ਛੋਡਿਆ ਜਾਇ ਨ ਮੂਕਾ, ਔਰਨ ਪਹਿ ਜਾਨਾ ਚੂਕਾ। ਉਸ ਸਤਿਗੁਰਾਂ ਪਰਮੇਸ਼ਰ ਦਾ ਅਤੀ ਆਨੰਦ ਹੋਣੇ ਕਰਕੇ ਛੋਡਿਆ ਤਿਆਗਿਆ ਵੀ ਨਹੀਂ ਜਾਂਦਾ ਤੇ ਬੇਅੰਤ ਹੋਣੇ ਕਰਕੇ ਆਨੰਦ ਮੁੱਕਦਾ ਵੀ ਨਹੀਂ ਹੈ, ਸਦਾ ਇੱਕ ਰਸ ਬਣਿਆ ਹੀ ਰਹਿੰਦਾ। ਭਾਵ ਜਿਤਨੇ ਅਧਿਕਾਰੀ ਹੋਣ ਉਤਨਾ ਦੂਣਾ ਚੌਣਾ ਆਨੰਦ ਵੱਧਦਾ ਜਾਂਦਾ ਹੈ। ਟੂਟ ਨਾ ਆਵੈ ਵੱਧ ਦੋ ਜਾਈ। ਐਸੇ ਬ੍ਰਹਮਾਨੰਦ ਰੂਪੀ ਭੋਜਨ ਦੀ ਪ੍ਰਾਪਤੀ ਹੋਣ ਨਾਲ ਔਰਨ ਹੋਰ ਦੇਵੀ ਦੇਵਤਿਆਂ ਪਾਸ ਜਾਣਾ ਚੂਕਾ ਚੁੱਕਿਆ ਗਿਆ। ਜੋ ਜੀਵਨ ਮਰਨਾ ਜਾਣੈ, ਸੋ ਪੰਚ ਸੈਲ ਸੁਖ ਮਾਨੈ। ਜਿਹੜਾ ਪੁਰਖ ਜੀਵਤ ਭਾਵ ਤੋਂ ਮਰਨਾ ਜਾਣਦਾ ਹੈ, ਜੋ ਜੀਵਤ ਭਾਵ ਤੋਂ ਮਰ ਕੇ ਜਿਉਣਾ ਜਾਣਦਾ ਹੈ, ਉਹ ਪੰਚ ਸੰਤ ਜਨਾਂ ਵਾਲੇ ਸੈਲ ਪਹਾੜ ਵਰਗੇ ਅਚਲ ਸੁਖ ਆਨੰਦ ਨੂੰ ਮਾਣਦਾ ਭੋਗਦਾ ਹੈ। ਉਹ ਪੁਰਖ ਚੇਤਨ ਬ੍ਰਹਮ ਨੂੰ ਮਿਲ ਕੇ ਸੈਲ ਅਚਲ ਰੂਪ ਹੋ ਕੇ ਸੁਖ ਸਰੂਪ ਦੇ ਆਨੰਦ ਨੂੰ ਮਾਣਦਾ ਹੈ। ਉਹ ਸੰਤ ਜਨਾਂ ਵਾਲੇ ਸਤ ਸੰਤੋਖ, ਦਇਆ, ਧਰਮ, ਧੀਰਜ ਆਦਿ ਗੁਣਾਂ ਦੇ ਸੈਲ ਬਹੁਤ ਭਾਰੀ ਸੁੱਖ ਨੂੰ ਮਾਣਦਾ ਹੈ। ਪੰਚ ਚੇਤਨ ਵਿੱਚ ਸੈਲ ਗਮਨ ਵਿਚਰਨੇ ਰੂਪ ਸੁਖ ਮਾਣਦਾ ਹੈ।
ਕਬੀਰੈ ਸੋ ਧਨ ਪਾਇਆ, ਹਰ ਭੇਟਤ ਆਪ ਮਿਟਾਇਆ। ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਉਹ ਆਤਮਾ ਆਨੰਦ ਰੂਪੀ ਧਨ ਅਸੀਂ ਸਤਿਗੁਰਾਂ ਦੀ ਕਿਰਪਾ ਦੁਆਰਾ ਪ੍ਰਾਪਤ ਕੀਤਾ ਹੈ ਅਤੇ ਪਰਮੇਸ਼ਰ ਦੇ ਨਾਲ ਮਿਲਣੇ ਕਰਕੇ ਆਪਣਾ ਆਪਾ ਭਾਵ ਮੇਟ ਲਿਆ ਹੈ, ਭਾਵ ਜੀਵ ਪੁਣੇ ਜੀਵ ਪੁਣੇ ਤੋਂ ਖਤਮ ਹੋ ਗਿਆ ਹੈ। ਸੋ ਅੱਗੇ ਜੋ ਸ਼ਬਦ ਪ੍ਰਾਰੰਭ ਹੋਣ ਜਾ ਰਿਹਾ ਹੈ, ਇਸ ਦੀ ਉਥਾਨਕਾ ਇਸ ਤਰ੍ਹਾਂ ਹੈ। ਇੱਕ ਪੰਡਿਤ ਕਬੀਰ ਸਾਹਿਬ ਜੀ ਨੂੰ ਆ ਕੇ ਮਿਲਿਆ ਜੋ ਨਾਮ ਅਭਿਆਸ ਦਾ ਖੰਡਨ ਕਰਦਾ ਸੀ ਅਤੇ ਕਹਿਣ ਲੱਗਾ ਕਿ ਵਿੱਦਿਆ ਜ਼ਰੂਰ ਪੜ੍ਹਨੀ ਚਾਹੀਦੀ ਹੈ, ਜਿਸ ਕਰਕੇ ਕੁਝ ਪੁਰਾਣੀਆਂ ਤਵਾਰੀਖਾਂ ਦਾ ਪਤਾ ਲੱਗ ਜਾਂਦਾ, ਵੇਦ ਵਿੱਦਿਆ ਨਾਲ ਕਰਮ, ਉਪਾਸ਼ਨਾ, ਗਿਆਨ ਆਦਿ ਪਤਾ ਲੱਗ ਜਾਂਦਾ। ਇਸ ਕਰਕੇ ਤੁਹਾਨੂੰ ਚਾਹੀਦਾ ਹੈ ਕਿ ਤੁਸੀਂ ਨਾਮ ਅਭਿਆਸ ਛੱਡ ਕੇ ਵੇਦ ਵਿੱਦਿਆ ਦਾ ਅਧਿਐਨ ਕਰੋ। ਤਾਂ ਕਬੀਰ ਸਾਹਿਬ ਜੀ ਨੇ ਪੰਡਤ ਦੀ ਅਜਿਹੀ ਗੱਲ ਸੁਣ ਕੇ ਭੁੱਲੇ ਪੰਡਤ ਨੂੰ ਸਹੀ ਮਾਰਗ ਦਿਖਾਉਣ ਵਾਸਤੇ ਇਹ ਪਾਵਨ ਸ਼ਬਦ ਉਚਾਰਨ ਕੀਤਾ। ਕਿਆ ਪੜੀਐ ਕਿਆ ਗੁਣੀਐ। ਹੇ ਪੰਡਤ, ਪਰਮੇਸ਼ਰ ਦਾ ਨਾਮ ਜਪੇ ਤੋਂ ਬਗੈਰ ਕੀ ਸਾਖ ਸ਼ਾਸਤਰ ਅਨੀਸ਼ਰਵਾਦੀ ਦਾ ਪੜ੍ਹਨਾ ਹੈ, ਕੀ ਕਾਲਵਾਦੀ ਵਿਸ਼ੇਸ਼ਕ ਦਾ ਆਦਿ ਦੇ ਅਰਥਾਂ ਦਾ ਗੁਣੀਐ ਵਿਚਾਰਨਾ ਹੈ। ਆਪਣੇ ਸੰਸਾਰਕ ਕੰਮ ਸਵਾਰਨ ਲਈ ਗ੍ਰੰਥਾਂ ਦੇ ਪੜ੍ਹਨ ਦਾ ਅਤੇ ਵਿਚਾਰਨ ਦਾ ਕੀ ਲਾਭ ਹੈ? ਭਾਵ ਕੋਈ ਲਾਭ ਨਹੀਂ। ਕਿਆ ਵੇਦ ਪੁਰਾਨਾ ਸੁਣੀਐ। ਚਾਰੇ ਵੇਦਾਂ ਅਠਾਰਾਂ ਪੁਰਾਣਾਂ ਦੀ ਕਥਾ ਨੂੰ ਸੁਣ ਕੇ ਕੀ ਲਾਭ ਪ੍ਰਾਪਤ ਹੋਵੇਗਾ, ਜਦੋਂ ਮਤ ਸ਼ੁਭ ਗੁਣਾ ਸੰਤੋਖ ਆਦਿ ਤੋਂ ਰਹਿਤ ਹੈ। ਪੜੇ ਸੁਨੇ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ। ਵੇਦ ਵਿੱਦਿਆ ਪੜ੍ਹਨ ਅਤੇ ਸੁਣਨ ਨਾਲ ਕੀ ਹੋ ਜਾਵੇਗਾ, ਜਦੋਂ ਉਸ ਪਰਮੇਸ਼ਰ ਦੇ ਸਰੂਪ ਦਾ ਗਿਆਨ ਨਾ ਮਿਲਿਆ, ਨਾ ਪ੍ਰਾਪਤ ਹੋਇਆ, ਜਦੋਂ ਸਹਿਜ ਗਿਆਨ ਸਰੂਪ ਪਰਮੇਸ਼ਰ ਹੀ ਨਾ ਮਿਲਿਆ। ਜਿਵੇਂ ਕੋਈ ਪੁਰਖ ਕੁਹਾੜੇ ਨੂੰ ਚੰਦਨ ਦੇ ਦਰਖਤ ਉੱਤੇ ਮਾਰੇ ਤਾਂ ਚੰਦਨ ਕੁਹਾੜੇ ਨੂੰ ਖੁਸ਼ਬੂ ਲਾ ਦਿੰਦਾ ਹੈ, ਇਉਂ ਕਬੀਰ ਸਾਹਿਬ ਜੀ ਤਰਕਵਾਦੀ ਪੰਡਤ ਨੂੰ ਬੇਸਮਝ ਕਹਿ ਕੇ ਉਪਦੇਸ਼ ਦਿੰਦੇ ਆ। ਹਰ ਕਾ ਨਾਮ ਨ ਜਪਸ ਗਵਾਰਾ, ਕਿਆ ਸੋਚੈ ਹੈ ਬਾਰੰਬਾਰਾ ਰਹਾਉ। ਹੇ ਗਵਾਰਾ ਬੇਸਮਝ, ਤੂੰ ਪਰਮੇਸ਼ਰ ਦਾ ਨਾਮ ਕਿਉਂ ਨਹੀਂ ਜਪਦਾ? ਸ਼ਾਸਤਰਾਂ ਦੇ ਅਰਥਾਂ ਨੂੰ ਵਾਰ-ਵਾਰ ਸੋਚਣ ਵਿੱਚ ਕੀ ਪਿਆ ਹੋਇਆ ਹੈ? ਕਿਆ ਕਹੀਏ ਕੀ ਬਾਰੰਬਾਰਾ, ਵਾਰ-ਵਾਰ ਦੁਨੀਆਂ ਦੇ ਪਦਾਰਥਾਂ ਨੂੰ ਇਕੱਤਰ ਕਰਨ ਦੀ ਸੋਚਾਂ ਵਿੱਚ ਪਿਆ ਰਹਿੰਦਾ ਹੈ। ਲੋਕਾਂ ਦੇ ਬਾਰੰ ਦੁਆਰਿਆਂ 'ਤੇ ਜਾ ਕੇ ਬਾਰਾ ਪਾਣੀ ਦੀ ਨਿਆਈਂ ਪਦਾਰਥਾਂ ਦੀ ਚਿਤਵਨੀ ਕਰਦਾ ਰਹਿੰਦਾ ਹੈ। ਰਹਾਉ। ਅੱਗੇ ਦ੍ਰਿਸ਼ਟਾਂਤ ਦੇ ਕੇ ਸਮਝਾਉਂਦੇ ਆ।
ਅੰਧਿਆਰੇ ਦੀਪਕ ਚਹੀਐ, ਇਕ ਬਸਤ ਅਗੋਚਰ ਲਹੀਐ। ਹੇ ਪੰਡਤ, ਜਿਸ ਤਰ੍ਹਾਂ ਹਨੇਰੇ ਨੂੰ ਚੁੱਕਣ ਵਾਸਤੇ ਦੀਵੇ ਦੀ ਲੋੜ ਹੁੰਦੀ ਹੈ, ਤਾਂ ਹੀ ਕੋਈ ਇੱਕ ਬਸਤ ਚੀਜ਼ ਅਗੋਚਰ ਛੁਪੀ ਹੋਈ ਲਹੀਐ ਪ੍ਰਾਪਤ ਹੁੰਦੀ ਹੈ। ਇਸੇ ਪ੍ਰਕਾਰ ਅਗਿਆਨ ਰੂਪੀ ਹਨੇਰੇ ਨੂੰ ਚੁੱਕਣ ਵਾਸਤੇ ਬ੍ਰਹਮ ਗਿਆਨ ਰੂਪੀ ਦੀਵੇ ਦੀ ਲੋੜ ਹੈ, ਤਾਂ ਹੀ ਫੇਰ ਅਗੋਚਰ ਇੰਦਰੀਆਂ ਦੇ ਅਵਿਸ਼ੇ ਪਰਮੇਸ਼ਰ ਦੀ ਇੱਕ ਨਾਮ ਰੂਪੀ ਵਸਤੂ ਲਹੀਐ ਪ੍ਰਾਪਤ ਕਰੀਦੀ ਹੈ। ਬਸਤ ਅਗੋਚਰ ਪਾਈ, ਘਟ ਦੀਪਕ ਰਹਿਆ ਸਮਾਈ। ਜਦੋਂ ਅਗੋਚਰ ਛਿਪੀ ਹੋਈ ਵਸਤੂ ਘਰ ਵਿੱਚੋਂ ਪ੍ਰਾਪਤ ਹੋ ਜਾਵੇ ਤਾਂ ਫਿਰ ਦੀਵੇ ਦੀ ਲੋ ਭਾਵੇਂ ਘੱਟ ਹੋ ਜਾਵੇ ਜਾਂ ਤੇਲ ਦੇ ਰਹਿਆ ਖਤਮ ਹੋਣ ਤੋਂ ਦੀਵਾ ਬਿਲਕੁਲ ਸਮਾਈ ਬੁਝ ਜਾਵੇ, ਜਦੋਂ ਗੁਰਾਂ ਦੀ ਕਿਰਪਾ ਦੁਆਰਾ ਅਗੋਚਰ ਇੰਦਰੀਆਂ ਦੇ ਵਿਸ਼ੇ ਪਰਮੇਸ਼ਰ ਦੀ ਆਤਮਾ ਆਨੰਦ ਰੂਪੀ ਵਸਤੂ ਪਾ ਲਈਏ, ਪ੍ਰਾਪਤ ਕਰ ਲਈਏ, ਫਿਰ ਘਟ ਹਿਰਦੇ ਦੇ ਅੰਦਰ ਵਿਸ਼ੇਸ਼ ਗਿਆਨ ਰੂਪ ਦੀਵਾ ਹਰ ਵਕਤ ਸਮਾਇਆ ਹੀ ਰਹਿੰਦਾ ਹੈ। ਅੰਤঃਕਰਨ ਦੇ ਸਾਥ ਵਿਸ਼ੇਸ਼ ਗਿਆਨ ਰੂਪੀ ਦੀਵਾ ਸਮਾਇਆ ਹੀ ਰਹਿੰਦਾ ਹੈ। ਸੋ ਦ੍ਰਿਸ਼ਟਾਂਤ ਦਿੰਦੇ, ਜਿਸ ਪ੍ਰਕਾਰ ਬਸਤਰ ਨੂੰ ਲੱਗੀ ਮੈਲ ਪਾਣੀ ਅਤੇ ਸਾਬਣ ਦੇ ਨਾਲ ਧੋ ਕੇ ਮੈਲ ਬਾਹਰ ਕੱਢ ਦੇਈਦੀ, ਜਿੱਥੇ ਬਸਤਰ ਵਿੱਚੋਂ ਮੈਲ ਕੱਢੀ ਜਾਂਦੀ ਉੱਥੇ ਸਾਬਣ ਵੀ ਬਸਤਰ ਵਿੱਚ ਨਹੀਂ ਰਹਿੰਦਾ। ਜੇਕਰ ਸਾਬਣ ਬਸਤਰ ਵਿੱਚ ਰਹਿ ਜਾਵੇ ਤਾਂ ਬਸਤਰ ਵਿੱਚ ਕੁਝ ਅਕੜੇਵਾਂ ਜਿਹਾ ਰਹਿ ਜਾਂਦਾ। ਇਸੇ ਲਈ ਪਾਣੀ ਦੇ ਨਾਲ ਸਾਬਣ ਵੀ ਬਾਹਰ ਕੱਢ ਦਿੱਤਾ ਜਾਂਦਾ, ਜਿਸ ਨਾਲ ਬਸਤਰ ਸ਼ੁੱਧ ਅਤੇ ਨਰਮ ਹੋ ਜਾਂਦਾ। ਹੁਣ ਦਾ ਦ੍ਰਿਸ਼ਟਾਂਤ ਦਿੰਦੇ ਆ, ਇਸੇ ਪ੍ਰਕਾਰ ਜੋ ਬ੍ਰਹਮ ਦਾ ਵਿਸ਼ੇਸ਼ ਗਿਆਨ ਅੰਤঃਕਰਨ ਰੂਪੀ ਬਸਤਰ ਦੀ ਮੈਲ ਧੋਣ ਨੂੰ ਸਾਬਣ ਦੀ ਨਿਆਈਂ ਹੈ, ਜੋ ਹਿਰਦੇ ਵਿੱਚੋਂ ਗੁਰਾਂ ਦੀ ਕਿਰਪਾ ਦੁਆਰਾ ਜੀਵ ਇਸ ਦੀ ਏਕਤਾ ਦਾ ਗਿਆਨ ਅਗਿਆਨ ਰੂਪੀ ਰਾਗ ਦਵੈਸ਼ ਮੈਲ ਨੂੰ ਅੰਦਰੋਂ ਬਾਹਰ ਕੱਢ ਦਿੰਦਾ ਹੈ ਅਤੇ ਵਿਸ਼ੇਸ਼ ਗਿਆਨ ਅਗਿਆਨ ਦੀ ਨਿਵਰਤੀ ਤੱਕ ਹੀ ਹਿਰਦੇ ਵਿੱਚ ਕਾਇਮ ਰਹਿੰਦਾ ਹੈ। ਪਰੰਤੂ ਫੇਰ ਵੀ ਜੀਵਨ ਮੁਕਤੀ ਦੇ ਆਨੰਦ ਵਾਸਤੇ ਮਹਾਤਮਾ ਜਨ ਸਾਧਨ ਕਰਦੇ ਰਹਿੰਦੇ ਆ। ਜੇਕਰ ਗਿਆਨ ਦੀ ਸੂਖਮ ਹੰਗਤਾ ਹੋ ਵੀ ਜਾਵੇ ਤਾਂ ਅੰਤঃਕਰਨ ਰੂਪੀ ਬਸਤਰ ਦਾ ਕੜੇਵਾਂ ਜਿਹਾ ਬਣਿਆ ਰਹਿੰਦਾ, ਜੋ ਪਰਮੇਸ਼ਰ ਦੇ ਨਾਮ ਰੂਪੀ ਸਾਬਣ ਤੇ ਪ੍ਰੇਮ ਰੂਪੀ ਪਾਣੀ ਨਾਲ ਗਿਆਨ ਦੀ ਸੂਖਮ ਹੰਗਤਾ ਨੂੰ ਬਾਹਰ ਕੱਢ ਦਿੱਤਾ ਜਾਂਦਾ, ਜਿਸ ਕਰਕੇ ਅੰਤঃਕਰਨ ਰੂਪ ਬਸਤਰ ਪਰਮਾਤਮਾ ਦੀ ਪ੍ਰੀਤ ਵਿੱਚ ਨਰਮ ਅਤੇ ਸ਼ੁੱਧ ਰਹਿੰਦਾ ਹੈ। ਕਹਿ ਕਬੀਰ ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ। ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਹੁਣ ਇਸ ਕਾਲ ਵਿੱਚ ਸਤਿਗੁਰਾਂ ਦੀ ਕਿਰਪਾ ਕਰਕੇ ਪਰਮੇਸ਼ਰ ਦਾ ਸਰੂਪ ਜਾਣ ਲਿਆ ਹੈ। ਜਦੋਂ ਦਾ ਗੁਰਾਂ ਦੀ ਕਿਰਪਾ ਦੁਆਰਾ ਜਾਣਿਆ ਹੈ, ਤਦੋਂ ਤੋਂ ਸਾਡਾ ਮਨ ਚਿੱਤ ਪਰਮੇਸ਼ਰ 'ਚ ਮੰਨ ਗਿਆ ਹੈ।
ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤਉ ਕਿਆ ਕੀਜੈ। ਪਰ ਜਦੋਂ ਤਤ ਬੇਤੇ ਦਾ ਮਨ ਚਿੱਤ ਸਰੂਪ ਵਿੱਚ ਮੰਨ ਜਾਂਦਾ ਹੈ ਤਾਂ ਲੋਕ ਇਸ ਗੱਲ ਦਾ ਪਤੀਜੈ ਭਰੋਸਾ ਨਹੀਂ ਕਰਦੇ, ਸਗੋਂ ਉਹ ਤਾਂ ਕਹਿੰਦੇ ਹਨ ਕਿ ਇਹ ਪਖੰਡ ਕਰਦਾ ਹੈ। ਜਦੋਂ ਮੰਨ ਜਾਂਦਾ ਹੈ ਤਾਂ ਲੋਕਾਂ ਨੂੰ ਪਤੀਜੈ ਪ੍ਰਸੰਨ ਕਰਨ ਵਿੱਚ ਨਹੀਂ ਲੱਗਦਾ, ਸਗੋਂ ਆਪਣੇ ਆਤਮਾ ਆਨੰਦ ਵਿੱਚ ਹੀ ਮਸਤ ਰਹਿੰਦਾ ਹੈ। ਜਦੋਂ ਮਨ ਸਰੂਪ ਵਿੱਚ ਪਤੀਜ ਜਾਂਦਾ ਹੈ ਤਾਂ ਲੋਕਾਂ ਨੂੰ ਨਹੀਂ ਪਤਿਆਉਂਦਾ ਹੈ। ਜਿਵੇਂ ਕਿਸੇ ਸ਼ਾਹੂਕਾਰ ਕੋਲ ਲੱਖਾਂ ਧਨ ਹੋਵੇ ਤੇ ਲੋਕ ਉਸ ਨੂੰ ਕੰਗਾਲ ਕਹੀ ਜਾਣ ਤਾਂ ਉਸ ਸ਼ਾਹੂਕਾਰ ਦਾ ਤਾਂ ਕੁਝ ਵੀ ਨਹੀਂ ਘਟਦਾ, ਭਾਵ ਉਹ ਤਾਂ ਧਨੀ ਹੀ ਰਹਿੰਦਾ ਹੈ। ਇਸੇ ਪ੍ਰਕਾਰ ਜੇ ਲੋਕ ਨਹੀਂ ਵੀ ਭਰੋਸਾ ਪਤੀਜੈ ਕਰਦੇ ਤਾਂ ਫੇਰ ਕੀ ਕਰੀਏ, ਭਾਵ ਉਸ ਤਤ ਬੇਤੇ ਦਾ ਕੀ ਨਾਸ਼ ਹੋ ਜਾਵੇਗਾ। ਉਹ ਤਾਂ ਧਨੀ ਪੁਰਖ ਵਾਂਗੂ ਆਤਮਾ ਆਨੰਦ ਰੂਪੀ ਧਨ ਪਾ ਕੇ ਆਨੰਦਿਤ ਹੀ ਰਹਿੰਦਾ ਹੈ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।